ਕੀ ਖਾਸ ਪਾਉਂਦੇ ਹੋ ਇਹਦੇ ਵਿੱਚ?
ਪਾਉਂਦੇ ਤਾਂ ਨਹੀਂ, ਪਿਆਰ ਹੀ ਪਾਉਂਦੇ ਆ ਬਸ। ਹਾਂਜੀ।
ਮਤਲਬ ਮਾਂ ਦਾ ਪਿਆਰ ਪੈਂਦਾ।
ਮਾਂ ਦਾ ਪਿਆਰ ਵਾ, ਹਾਂਜੀ।
ਬਹੁਤ ਹੀ ਸੋਹਣੀ ਖੁਸ਼ਬੂ ਆਣੀ ਸ਼ੁਰੂ ਹੋ ਗਈ ਹੈ ਤੜਕੇ ਦੀ ਖਾਸ ਤੌਰ ਤੇ।
ਦਹੀਂ, ਸਾਗ, ਦੋ ਰੋਟੀਆਂ ਮੱਕੀ ਦੀਆਂ, ਸਲਾਦ।
ਮੰਮਾ ਦੇ ਪਰੌਂਠੇ ਵੱਡੇ ਹੁੰਦੇ, ਇੱਕ ਪਰੌਂਠੇ ਨਾਲ ਹੀ ਹਰੇਕ ਬੰਦੇ ਦਾ ਢਿੱਡ ਭਰ ਜਾਂਦਾ।
ਢਿੱਡ ਭਰ ਜਾਂਦਾ ਮਤਲਬ ਇੱਕ ਪਰੌਂਠੇ ਨਾਲ।
ਹਾਂਜੀ।
ਜੇਕਰ ਮਿਰਚ ਸਾਗ ਦੇ ਵਿੱਚ ਘੱਟ ਲੱਗੇ ਤਾਂ ਤੁਹਾਨੂੰ ਐਕਸਟਰਾ ਮਿਰਚ ਵੀ ਮਿਲੇਗੀ। ਬਹੁਤ ਹੀ ਜ਼ਿਆਦਾ ਟੇਸਟੀ ਆ ਸਾਗ। ਕਹਿ ਸਕਦੇ ਹਾਂ ਕਿ ਜਿਵੇਂ ਘਰ 'ਚ ਨਹੀਂ ਬਣਦਾ ਹੁੰਦਾ, ਸਾਡੇ ਸਾਰਿਆਂ ਨੇ ਮਾਵਾਂ ਬਣਾਉਂਦੀਆਂ ਘਰਾਂ ਦੇ ਵਿੱਚ ਨਾਰਮਲੀ, ਉਹੋ ਜਿਹਾ ਟੇਸਟ ਹੈ, ਬਹੁਤ ਹੀ ਪਿਆਰਾ ਟੇਸਟ ਆ। ਸੋ ਸਰਦੀਆਂ ਦੇ ਮੌਸਮ ਦੇ ਵਿੱਚ ਖਾਸ ਤੌਰ ਤੇ ਪੰਜਾਬੀਆਂ ਦੀ ਮਨਪਸੰਦ ਡਿਸ਼ ਹੁੰਦੀ ਹੈ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਪੰਜਾਬੀ ਬੇਸਬਰੀ ਦੇ ਨਾਲ ਠੰਡ ਦਾ ਇੰਤਜ਼ਾਰ ਕਰਦੇ ਨੇ ਕਿ ਕਦੋਂ ਠੰਡ ਆਵੇ ਤੇ ਕਦੋਂ ਮੱਕੀ ਦੀ ਰੋਟੀ ਤੇ ਸਾਗ ਖਾਣ ਨੂੰ ਮਿਲੇ। ਤੇ ਅੱਜ ਅਸੀਂ ਪਹੁੰਚੇ ਹਾਂ ਬਾਬੇ ਦੇ ਢਾਬੇ ਤੇ, ਜਿੱਥੇ ਤੁਹਾਨੂੰ ਅਸੀਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਵਾਵਾਂਗੇ। ਖਾਸ ਤੌਰ ਤੇ ਮਾਂ ਦੇ ਵੱਲੋਂ ਇਹ ਤਿਆਰ ਕੀਤਾ ਜਾਂਦਾ ਹੈ। ਸੋ ਵੇਖ ਸਕਦੇ ਹੋ ਇਸ ਢਾਬੇ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ। ਪੰਜਾਬੀ ਸਭਿਅਤਾ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਢਾਬੇ ਦੇ ਜ਼ਰੀਏ। ਸੋ ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਕਿ ਕਿਸ ਪ੍ਰਕਾਰ ਬਾਂਸਾਂ ਦੇ ਨਾਲ ਜੋ ਕਿ ਇਸ ਢਾਬੇ ਦੀ ਛੱਤ ਤਿਆਰ ਕੀਤੀ ਗਈ ਹੈ। ਆਮ ਤੌਰ ਤੇ ਜਦੋਂ ਅਸੀਂ ਢਾਬਿਆਂ ਦੇ ਅੰਦਰ ਜਾਂਦੇ ਹਾਂ ਤਾਂ ਬਹੁਤ ਸਾਰੇ ਸਿੰਗਰਾਂ ਦੀਆਂ ਤਸਵੀਰਾਂ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ, ਪਰ ਇੱਥੇ ਵੇਖ ਸਕਦੇ ਹੋ ਕਿ ਵੱਖੋ ਵੱਖਰੇ ਧਰਮਾਂ ਦੇ ਨਾਲ ਜੁੜੇ ਹੋਏ ਗੁਰੂਆਂ ਦੀਆਂ ਤਸਵੀਰਾਂ ਇੱਥੇ ਲਗਾਈਆਂ ਗਈਆਂ ਨੇ। ਬੇਬੇ ਜੀ ਸਾਡੇ ਨਾਲ ਮੌਜੂਦ ਹੈ, ਮੱਕੀ ਦਾ ਆਟਾ ਗੁੰਨਦੇ ਹੋਏ ਨਜ਼ਰ ਆ ਰਹੇ ਨੇ। ਵੇਖ ਸਕਦੇ ਹੋ ਮੱਕੀ ਦਾ ਆਟਾ ਗੁੰਨਿਆ ਜਾ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਵਾਗਤ ਹੈ ਮਾਤਾ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਦੇ ਚਰਚੇ ਤੁਹਾਡੇ ਪੂਰੇ ਅਸੀਂ ਕਹਿ ਸਕਦੇ ਜਲੰਧਰ ਦੇ ਵਿੱਚ ਹੀ ਆ। ਕਦੋਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਹਾਂਜੀ, ਸਾਨੂੰ 6 ਸਾਲ ਹੋ ਗਏ ਆ ਲੱਗਿਆਂ ਨੂੰ।
ਅੱਛਾ ਜੀ।
ਹਾਂਜੀ।
ਤੇ 6 ਸਾਲਾਂ ਤੋਂ ਕੰਮ ਕਰ ਰਹੇ ਹੋ, ਕਦੋਂ ਤੁਹਾਨੂੰ ਜ਼ਰੂਰਤ ਮਹਿਸੂਸ ਹੋਈ ਕਿ ਇਹ ਕੰਮ ਕਰਨਾ ਚਾਹੀਦਾ ਜਾਂ ਕੀ ਇਹੋ ਜਿਹੀ ਮਜਬੂਰੀ ਸੀ?
ਮਜਬੂਰੀ ਤਾਂ ਸਾਨੂੰ ਬਹੁਤ ਸੀਗੀ ਤੇ ਪਰ
ਕਿਹੜੀ ਮਜਬੂਰੀ?
ਮਜਬੂਰੀ ਏਦਾਂ ਵੀ ਤੰਗੀ ਬਹੁਤ ਸੀਗੀ ਸਾਨੂੰ, ਬਹੁਤ ਜ਼ਿਆਦੀ।
ਕਿਸ ਚੀਜ਼ ਦੀ ਤੰਗੀ?
ਵੀ ਏਦਾਂ ਵੀ ਲੋੜਵੰਦ ਸੀਗੀ ਸਾਨੂੰ, ਪੈਸਿਆਂ ਦੀ ਬਹੁਤ ਜ਼ਿਆਦੀ ਸੀਗੀ। ਵੀ ਅਸੀਂ ਵੀ ਇਸ ਤੋਂ ਨਿਕਲ ਚੁੱਕੇ ਸੀਗੇ ਗਰੀਬੀ ਚੋਂ ਜਾਂ ਕਿੱਦਾਂ ਆ, ਤੇ ਸਾਨੂੰ ਗਰੀਬੀ ਬਹੁਤ ਮਾਰਦੀ ਸੀਗੀ। ਇੱਕ ਡੇਲੀ ਫੇਸ ਤੇ ਪੈਸਾ ਬਹੁਤ ਲਿਆ ਸੀ, ਉਹ ਤਾਰਦੇ ਹੀ ਆਏ ਆ 6 ਸਾਲ ਤੋਂ। ਹਾਂਜੀ। ਤੇ ਗੁੱਡੀ ਇੱਕ ਹੁਣ ਵਿਆਹੀ, ਇੱਕ ਹੱਥ ਤੰਗ ਹੋ ਗਿਆ ਜਾਂ ਕਿੱਦਾਂ ਆ।
ਹਾਂਜੀ।
ਤੇ ਹੁਣ 6 ਸਾਲਾਂ ਤੋਂ ਕੰਮ ਕਰ ਰਹੇ ਹੋ, ਕਿੱਦਾਂ ਘਰ ਸਭ ਠੀਕ ਹੈ?
ਹਾਂਜੀ ਹਾਂਜੀ, ਠੀਕ ਵਾ।
ਅੱਛਾ ਜੀ। ਤੇ ਹੁਣ ਵੀ ਦਿੱਕਤ ਆ ਰਹੀ ਹੈ ਗਰੀਬੀ ਤੋਂ ਜਾਂ ਹੁਣ ਵੀ ਥੋੜਾ ਬਹੁਤਾ ਸੈਟਲ ਹੋਏ ਹੋ?
ਹਾਂਜੀ। ਨਹੀਂ, ਹੁਣ ਸੈਟਿੰਗ ਵਾ।
ਅੱਛਾ ਜੀ, ਸੈਟਲ ਹੈ।
ਹਾਂਜੀ।
ਅੱਛਾ ਜੀ, ਚਰਚੇ ਬੜੇ ਨੇ ਤੁਹਾਡੇ ਦੇ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਦੇ, ਇਸ ਬਾਰੇ ਦੱਸੋ ਕੀ ਕੀ ਖਾਸ ਹੈ ਇਸ ਦੇ ਵਿੱਚ?
ਹਾਂਜੀ ਹਾਂਜੀ, ਮੱਕੀ ਦੀ ਰੋਟੀ ਤਾਂ ਫੇਮਸ ਵਾ।
ਅੱਛਾ ਜੀ।
ਹਾਂਜੀ, ਬਹੁਤ ਸਹਿਯੋਗ ਦਿੰਦੇ ਸਾਨੂੰ।
ਅੱਛਾ ਜੀ, ਤੇ ਕੀ ਖਾਸ ਪਾਉਂਦੇ ਹੋ ਇਹਦੇ ਵਿੱਚ?
ਹਾਂਜੀ। ਪਾਉਂਦੇ ਤਾਂ ਨਹੀਂ, ਪਿਆਰ ਹੀ ਪਾਉਂਦੇ ਆ ਬਸ। ਹਾਂਜੀ।
ਮਤਲਬ ਮਾਂ ਦਾ ਪਿਆਰ ਪੈਂਦਾ।
ਮਾਂ ਦਾ ਪਿਆਰ ਵਾ, ਹਾਂਜੀ।
ਅੱਛਾ ਜੀ, ਤੇ ਬਣਦੀ ਕਿਵੇਂ ਉਹ ਦੱਸੋ?
ਬਣਦੀ ਮੱਕੀ ਰੋਟੀ ਬਣਦੀ ਆ, ਪਾਣੀ ਗਰਮ ਕਰਕੇ ਪਾਈਦਾ ਆ।
ਅੱਛਾ, ਪਾਣੀ ਗਰਮ ਕਰਕੇ।
ਗਰਮ ਕਰਕੇ।
ਅੱਛਾ, ਇਹ ਇੱਕ ਟ੍ਰਿਕ ਹੈ।
ਹਾਂਜੀ ਹਾਂਜੀ, ਠੰਡੇ ਪਾਣੀ ਨਾਲ ਰੋਟੀ ਨਹੀਂ ਬਣਦੀ।
ਅੱਛਾ ਜੀ। ਅੱਛਾ ਜੀ, ਤੇ ਦਰਸ਼ਕਾਂ ਨੂੰ ਦੱਸ ਦਈਏ ਕਿ ਨਰਮ ਨਰਮ ਇਹਨਾਂ ਦੀਆਂ ਰੋਟੀਆਂ ਹੁੰਦੀਆਂ ਨੇ, ਅਸੀਂ ਵੀ ਖਾ ਕੇ ਵੇਖੀਆਂ ਵਾ।
ਹਾਂਜੀ ਹਾਂਜੀ, ਜ਼ਰੂਰ ਖਾ ਕੇ ਦੇਖੋ ਤੁਸੀਂ ਵੀ, ਸਾਰੇ ਜਾਣੇ ਆਓ ਤੇ ਖਾਓ।
ਅੱਛਾ ਜੀ, ਆਹ ਵੇਖ ਸਕਦੇ ਹੋ ਕਿ ਅੱਜ ਕੱਲ੍ਹ ਜੇਕਰ ਇਹ ਗੱਲ ਕੀਤੀ ਜਾਵੇ ਲੜਕੀਆਂ ਜਾਂ ਔਰਤਾਂ ਦੀ, ਤਾਂ ਖਾਸ ਤੌਰ ਤੇ ਇੱਕ ਵੱਖਰਾ ਜਿਹਾ ਢੰਗ ਅਪਣਾਉਂਦੀਆਂ ਨੇ, ਲਿਫਾਫਾ ਰੱਖ ਕੇ ਤੇ ਉਸ ਦੇ ਨਾਲ ਰੋਟੀ ਬਣਾਉਂਦੀਆਂ, ਪਰ ਮਾਤਾ ਜੀ ਹੱਥ ਦੇ ਨਾਲ ਬਣਾ ਰਹੇ।
ਹੱਥ ਨਾਲ ਹੀ ਆਉਂਦੀ ਹੈ ਮੈਨੂੰ, ਲਿਫਾਫੇ ਨਾਲ ਨਹੀਂ ਆਉਂਦੀ ਹੈਗੀ ਰੋਟੀ।
ਅੱਛਾ ਜੀ, ਨਾਰਮਲੀ ਘਰਾਂ ਦੇ ਵਿੱਚ ਇੱਦਾਂ ਬਣਦੀ ਲਿਫਾਫਾ ਰੱਖ।
ਹਾਂਜੀ। ਹਾਂਜੀ ਹਾਂਜੀ, ਅੱਜ ਕੱਲ੍ਹ ਨੂੰ ਆਉਂਦੀਆਂ ਨਹੀਂ ਗੀਆਂ ਰੋਟੀਆਂ, ਨਵੀਆਂ ਕੁੜੀਆਂ ਨੂੰ ਆਉਂਦੀਆਂ ਨਹੀਂ ਰੋਟੀਆਂ।
ਅੱਛਾ ਜੀ। ਅੱਛਾ ਜੀ।
ਇਹ ਤਾਂ ਆਪਾਂ ਨੂੰ ਹੁਣ ਰੱਬੋਂ ਹੀ ਆਉਂਦੀ ਹੈ ਰੋਟੀ।
ਜੀ।
ਹਾਂਜੀ।
ਤੇ ਬੀਬੀ ਜੀ, ਅਸੀਂ ਦੇਖ ਰਹੇ ਹਾਂ ਢਾਬੇ ਤੇ ਛੱਤ ਬਣੀ ਹੋਈ ਹੈ ਬਾਂਸਾਂ ਦੀ, ਤੇ ਤੁਹਾਨੂੰ ਪਰੇਸ਼ਾਨੀ ਨਹੀਂ ਆਉਂਦੀ ਜਿਵੇਂ ਠੰਡ ਦਾ ਮੌਸਮ ਆਇਆ ਸਰਦੀ ਦੇ ਵਿੱਚ, ਗਰਮੀ ਦਾ ਮੌਸਮ ਆਇਆ ਗਰਮੀ ਦੇ ਵਿੱਚ, ਜੇ ਬਰਸਾਤ ਦਾ ਮੌਸਮ, ਮੈਨੂੰ ਲੱਗਦਾ ਜ਼ਿਆਦਾ ਦਿੱਕਤ ਆਉਂਦੀ ਹੋਣੀ।
ਹਾਂਜੀ। ਹਾਂਜੀ ਹਾਂਜੀ, ਦਿੱਕਤ ਤਾਂ ਆਈ ਜਾਂਦੀ ਆ ਨਾ, ਬਰਸਾਤਾਂ ਨੂੰ ਜ਼ਿਆਦਾ ਆਉਂਦੀ ਆ।
ਕੀ ਕੀ ਪਰ ਅੱਛਾ ਜੀ।
ਬਰਸਾਤਾਂ ਨੂੰ ਜਾਣੀ ਆ ਜਾਂਦੀ ਆ ਦਿੱਕਤ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਆਉਂਦੀ ਆ ਵੀ ਇੱਧਰੋਂ ਬਾਛੜਾ ਇੱਧਰੋਂ ਆ, ਜਾਂ ਛੱਤਾਂ ਚੋਣ ਲੱਗ ਪੈਂਦੀਆਂ ਆ।
ਅੱਛਾ ਜੀ। ਅੱਛਾ ਜੀ।
ਤੇ ਚੋਣ ਲੱਗ ਪੈਂਦੀਆਂ, ਫਿਰ ਉਹ ਗਾਹਕ ਜਾਣੀ ਖਰਾਬ ਹੁੰਦੇ ਆ ਸਾਡੇ।
ਅੱਛਾ ਜੀ, ਤੇ ਫਿਰ ਕਿੱਦਾਂ ਮੈਨੇਜ ਕਰਦੇ ਹੋ ਜਦੋਂ ਬਰਸਾਤਾਂ ਦੇ ਵਿੱਚ ਪਾਣੀ ਦੀਆਂ ਬਾਛੜਾਂ ਇੱਥੇ ਤੁਹਾਡੇ ਅੰਦਰ ਆਉਂਦੀਆਂ ਨੇ ਢਾਬੇ ਦੇ ਅੰਦਰ?
ਫਿਰ ਰੋਕਣਾ ਪੈਂਦਾ ਆ ਮਾੜਾ ਜਿਹਾ ਢਾਬਾ ਸਾਨੂੰ।
ਅੱਛਾ ਜੀ।
ਫਿਰ ਜਦੋਂ ਬਰਸਾਤ ਹਟ ਜਾਂਦੀ ਆ ਤੇ ਫਿਰ ਸ਼ੁਰੂ ਹੋ ਜਾਂਦਾ ਆ।
ਫਿਰ ਗਾਹਕ ਨਹੀਂ ਜਾਂਦੇ ਜਦੋਂ ਫਿਰ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ?
ਨਹੀਂ, ਗਾਹਕ ਫਿਰ ਹਟੇ ਤੇ ਆ ਜਾਂਦੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇੰਨਾ ਕੁ ਪਿਆਰ ਦਿੰਦੇ ਆ ਗਾਹਕ ਸਾਨੂੰ।
ਅੱਛਾ ਜੀ।
ਹਾਂਜੀ।
ਤੇ ਅਸੀਂ ਦੇਖ ਰਹੇ ਹਾਂ ਪਿੱਛੇ ਵੱਖ-ਵੱਖ ਧਰਮਾਂ ਦੇ ਨਾਲ ਜੁੜੇ ਹੋਏ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਇਸ ਪਿੱਛੇ ਦੇ ਕੀ ਕਾਰਨ?
ਇਹਦੇ ਪਿੱਛੇ ਕਾਰਨ ਵਾ ਸਾਡਾ ਬਾਬਾ ਜੀ ਸਾਡੇ ਨਾਲ ਵਾ, ਸਾਰੇ ਗੁਰੂ ਏਕ ਵਾ।
ਅੱਛਾ ਜੀ।
ਹਾਂਜੀ।
ਸੋ ਬਹੁਤ ਚੰਗਾ ਸੰਦੇਸ਼ ਇਹ ਇਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਕਿ ਸਾਰੇ ਧਰਮ ਇੱਕੋ ਬਰਾਬਰ ਨੇ। ਅੱਛਾ ਆਂਟੀ ਜੀ, ਮੱਕੀ ਦੀ ਰੋਟੀ ਦੇ ਤਾਂ ਜ਼ਿਕਰ ਅਸੀਂ ਕਰ ਲਿਆ, ਤੇ ਤੁਸੀਂ ਸਾਗ ਬਾਰੇ ਦੱਸੋ, ਸਾਗ ਦੇ ਵਿੱਚ ਕੀ ਖਾਸ ਪਾਉਂਦੇ ਹੋ ਆਪਣੇ ਪਿਆਰ ਦੇ ਨਾਲ ਨਾਲ?
ਇਹ 'ਚ ਤਾਂ ਪਿਆਰ ਹੀ ਆ, ਸਮਝ ਲਓ ਸਾਗ 'ਚ ਪਿਆਰ ਨਾਲ ਰੂਹ ਨਾਲ ਬਣਾਈਦਾ ਆ।
ਅੱਛਾ ਜੀ। ਅੱਛਾ ਜੀ।
ਚੁਗੀ ਦਾ ਆ, ਚੀਰੀ ਦਾ ਆ, ਛਿੱਲੀ ਦਾ, ਧੋਈ ਦਾ ਆ।
ਅੱਛਾ ਜੀ।
ਧੋ ਕੇ ਤੇ ਫੇਰ ਪਾਈਦਾ ਚੁੱਲ੍ਹੇ ਤੇ।
ਅੱਛਾ ਜੀ।
ਹਾਂਜੀ।
ਤੇ ਜਦੋਂ ਅੱਜ ਕੱਲ੍ਹ ਤਾਂ ਜਿਵੇਂ ਸਰਦੀਆਂ ਦਾ ਮੌਸਮ ਹੈ, ਸਰਦੀਆਂ ਦੇ ਮੌਸਮ ਵਿੱਚ ਮੈਨੂੰ ਲੱਗਦਾ ਸਾਡੇ ਸਾਰੇ ਹੀ ਪੰਜਾਬੀ ਜਿੰਨੇ ਵੀ ਨੇ ਸਭ ਨੂੰ ਹੀ ਪਸੰਦ ਹੈ ਸਾਗ ਤੇ ਮੱਕੀ ਦੀ ਰੋਟੀ, ਤੇ ਗਰਮੀਆਂ ਦੇ ਵਿੱਚ ਫਿਰ ਕੀ ਕਰਦੇ ਹੋ?
ਹਾਂਜੀ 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 ਹਾਂਜੀ। ਗਰਮੀਆਂ 'ਚ ਫਿਰ ਰੋਟੀ ਸ਼ੁਰੂ ਕਰ ਦਈਦੀ ਆ ਕਣਕ ਦੀ ਤੇ ਪਰੌਂਠੇ ਹੁੰਦੇ ਨਾਲ।
ਅੱਛਾ ਜੀ। ਅੱਛਾ ਜੀ।
ਤੇ ਫੇਰ ਹੁਣ ਉਧਰ ਛੋਲੇ ਭਟੂਰੇ ਬਣਾਉਂਦੇ ਆ।
ਅੱਛਾ
ਤੇ ਬਸ ਰੋਟੀ ਦਾ ਹੀ ਹੁੰਦਾ ਆ ਗਰਮੀਆਂ ਨੂੰ।
ਅੱਛਾ ਜੀ, ਆਹ ਦੇਸੀ ਘਿਓ ਪਾ ਰਹੇ ਹੋ?
ਨਹੀਂ, ਰਿਫਾਈਂਡ ਵਾ।
ਅੱਛਾ, ਰਿਫਾਈਨਡ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸਾਗ ਦੇ ਵਿੱਚ ਤੁਸੀਂ ਕੀ ਰਿਫਾਈਨਡ ਪਾਇਆ ਜਾਂ ਦੇਸੀ ਘਿਓ ਜਾਂ ਮੱਖਣ ਪਾਇਆ?
ਨਹੀਂ, ਰਿਫਾਈਂਡ ਹੀ ਪਾਇਆ।
ਰਿਫਾਈਨਡ ਹੀ ਪਾਉਂਦੇ ਹੋ?
ਹਾਂਜੀ ਹਾਂਜੀ।
ਅੱਛਾ ਜੀ। ਨਹੀਂ, ਸਾਗ ਦੇ ਨਾਲ ਤੇ ਲੋਕੀ ਮੈਨੂੰ ਲੱਗਦਾ ਕਿ ਦੇਸੀ ਘਿਓ ਮੱਖਣ ਵਾਧੂ ਪਸੰਦ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਨਹੀਂ ਵਰਤਦੇ ਹੋ?
ਨਹੀਂ, ਅਸੀਂ ਮੱਖਣ ਹੀ ਵਰਤੀਦਾ ਆ।
ਅੱਛਾ, ਮੱਖਣ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਸਾਗ ਹੈ, ਤੁਸੀਂ ਘਰੇ ਬੀਜਦੇ ਹੋ?
ਹਾਂਜੀ।
ਘਰੇ ਬੀਜਦੇ ਹੋ ਸਾਗ ਜਾਂ ਬਾਜ਼ਾਰੋਂ ਲੈ ਕੇ ਆਉਂਦੇ ਹੋ?
ਨਹੀਂ, ਬਾਜ਼ਾਰੋਂ ਲਿਆਈਦਾ ਆ।
ਅੱਛਾ, ਬਾਜ਼ਾਰੋਂ ਲਿਆਈਦਾ।
ਹਾਂਜੀ ਹਾਂਜੀ।
ਤੇ ਡੇਲੀ ਬਣਾਉਂਦੇ ਹੋ ਜਾਂ ਫਿਰ ਕਿਵੇਂ ਕਰਦੇ ਹੋ ਤੁਸੀਂ?
ਡੇਲੀ ਬਣਾਈਦਾ ਵੀ, ਜਾਣੀ ਇੱਕ ਦਿਨ ਛੱਡ ਕੇ ਬਣਾਈਦਾ ਆ।
ਅੱਛਾ ਜੀ।
ਹਾਂਜੀ, ਫਿਰ ਢਾਬਾ ਵੀ ਚਲਾਉਣਾ ਆ।
ਅੱਛਾ ਜੀ, ਠੀਕ ਹੈ।
ਫਿਰ ਟਾਈਮ ਮੁਸ਼ਕਲ ਨਾਲ, ਬਹੁਤ ਮੁਸ਼ਕਲ ਨਾਲ ਬਣਦਾ ਆ ਸਾਗ।
ਤੇ ਜੀ, ਸਾਡੇ ਦਰਸ਼ਕਾਂ ਨੂੰ ਵੀ ਦੱਸੋ ਕਿੱਦਾਂ ਬਣਾਇਆ ਤੁਸੀਂ ਸਾਗ ਤੇ ਪੂਰੀ ਰੈਸਪੀ ਨਾਲ ਦੀ ਨਾਲ ਤਿਆਰ ਕਰਦੇ ਜਾਓ ਤੇ ਦੱਸਦੇ ਵੀ ਜਾਓ।
ਹਾਂਜੀ। ਠੀਕ ਹੈ ਜੀ, ਠੀਕ ਆ। ਸਾਗ 'ਚ ਪਹਿਲਾਂ ਜੀਰਾ ਪਾਉਣਾ।
ਅੱਛਾ ਜੀ। ਇਹ ਤੜਕਾ ਲੱਗ ਰਿਹਾ ਨਾ?
ਹਾਂਜੀ, ਤੜਕਾ ਲੱਗਦਾ ਆ।
ਅਰੇ ਵਾਹ, ਜੀਰੇ ਦੀ ਖੁਸ਼ਬੂ ਨਹੀਂ ਆਉਣੀ ਸ਼ੁਰੂ ਹੋ ਗਈ ਹੈ।
ਹਾਂਜੀ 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 ਹਾਂਜੀ। ਲਸਣ, ਅਦਰਕ।
ਅਰੇ ਵਾਹ, ਬਹੁਤ ਹੀ ਸੋਹਣੀ ਖੁਸ਼ਬੂ ਆਣੀ ਸ਼ੁਰੂ ਹੋ ਗਈ ਹੈ ਤੜਕੇ ਦੀ ਖਾਸ ਤੌਰ ਤੇ।
ਹਾਂਜੀ ਹਾਂਜੀ।
ਤੇ ਆਂਟੀ ਜੀ, ਹੋਰ ਤੁਹਾਡੇ ਨਾਲ ਤੁਹਾਡਾ ਬੇਟਾ ਹੈਲਪ ਕਰਾਉਂਦਾ, ਹੋਰ ਵੀ ਕੋਈ ਕਰਾਉਂਦੇ? ਕਿਉਂਕਿ ਅਸੀਂ ਦੇਖ ਰਹੇ ਹਾਂ ਪਿੱਛੇ ਉਹਨਾਂ ਨੂੰ ਵੀ।
ਨਹੀਂ, ਅਸੀਂ ਆਪ ਹੀ ਕਰਦੇ ਹਾਂ।
ਅੱਛਾ ਜੀ।
ਹਾਂਜੀ, ਬੇਟਾ ਕਰਾਉਂਦਾ ਆ, ਇਹਦੇ ਡੈਡੀ ਕਰਾਉਂਦੇ ਆ, ਤਾਂ ਅਸੀਂ ਤਿੰਨੇ ਜਾਣੇ ਲੱਗੇ ਹੁੰਦੇ ਆ।
ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਅਸੀਂ ਦੇਖ ਰਹੇ ਤੇ ਤੁਸੀਂ ਨਾ ਸੜਕ ਦੇ ਬਿਲਕੁਲ ਕਿਨਾਰੇ ਤੇ ਢਾਬਾ ਲਗਾਇਆ ਹੋਇਆ ਹੈ। ਇਹ ਕਿ ਤੁਸੀਂ ਕੋਈ ਕਾਰਪੋਰੇਸ਼ਨ ਦੀ ਥਾਂ ਤੇ ਜਾਂ ਕਿਵੇਂ ਤੁਸੀਂ ਇਹਦਾ ਕੋਈ
ਹਾਂਜੀ ਹਾਂਜੀ, ਪੈਸੇ ਦੇਈਦੇ, ਭਰੀਦੇ ਆ।
ਕਿਹਨਾਂ ਨੂੰ ਪੈਸੇ ਦਿੰਦੇ ਹੋ?
ਕਾਰਪੋਰੇਸ਼ਨ ਵਾਲਿਆਂ ਨੂੰ।
ਅੱਛਾ ਜੀ।
ਹਾਂਜੀ, 1000 ਰੁਪਈਆ ਦੇਈਦਾ ਆ।
ਅੱਛਾ ਜੀ, ਹਰ ਮੰਥ ਦਿੰਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ। ਮੈਨੂੰ ਲੱਗਦਾ ਆਂਟੀ ਤੜਕੇ ਦੀ ਖੁਸ਼ਬੂ ਸੋਹਣੀ ਆਣੀ ਸ਼ੁਰੂ ਹੋ ਗਈ ਤੇ ਤੁਹਾਡਾ ਇਧਰੋਂ ਭੁੱਜ ਰਹੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੋਰ ਦੱਸੋ ਆਂਟੀ, ਹੋਰ ਕੀ ਕੀ ਖਾਸ ਹੈ ਇੱਥੇ? ਕਿਵੇਂ ਪਲੇਟ ਤਿਆਰ ਕਰਦੇ ਹੋ, ਕਿੰਨੇ ਦੀ ਪਲੇਟ ਦਿੰਦੇ ਹੋ?
100 ਰੁਪਏ ਦੀ ਪਲੇਟ ਵਾ।
ਅੱਛਾ ਜੀ।
ਦਹੀਂ, ਸਾਗ, ਦੋ ਰੋਟੀਆਂ ਮੱਕੀ ਦੀਆਂ, ਸਲਾਦ, 100 ਰੁਪਏ ਦੀ ਪਲੇਟ।
ਅੱਛਾ ਜੀ। ਅੱਛਾ ਜੀ। ਤੇ ਕਿੱਥੋਂ ਕਿੱਥੋਂ ਆਉਂਦੇ ਆਂਟੀ ਲੋਕ?
ਲੋਕ ਤਾਂ ਬਹੁਤ ਦੂਰੋਂ ਆਉਂਦੇ ਆ।
ਅੱਛਾ ਜੀ।
ਹਾਂਜੀ, ਜਿੱਦਾਂ ਜਿੱਦਾਂ ਸੁਣੀ ਜਾਂਦੇ, ਉੱਦਾਂ ਉੱਦਾਂ ਆਈ ਜਾਂਦੇ ਆ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਸਾਗ ਤੇ ਮੱਕੀ ਦੀ ਰੋਟੀ ਦੇ ਚਰਚੇ ਦੂਰ ਦੂਰ ਤੱਕ ਹੈ। ਹੁਣ ਤੱਕ ਕਿੱਥੋਂ ਕਿੱਥੋਂ ਲੋਕ ਆਏ ਨੇ ਤੇ ਕਿੰਨਾ ਕੀ ਐਪਰੀਸ਼ੀਏਟ ਕਰਕੇ ਗਏ ਨੇ?
ਹਾਂਜੀ ਹਾਂਜੀ।
ਤਾਰੀਫਾਂ ਕਰਕੇ ਗਿਆ ਕੋਈ ਆਂਟੀ?
ਹਾਂਜੀ, ਬਹੁਤ ਜ਼ਿਆਦੀਆਂ ਤਾਰੀਫਾਂ ਤਾਂ ਬਹੁਤ ਕਰਦੇ ਬਾਬੇ ਦੇ ਢਾਬੇ ਦੀਆਂ।
ਅੱਛਾ। ਅੱਛਾ ਜੀ।
ਹਾਂਜੀ।
ਬਾਬੇ ਦਾ ਢਾਬਾ ਦਾ ਨਾਮ ਦੱਸੋ ਪਹਿਲਾਂ ਤੁਸੀਂ, ਕਿਉਂ ਪਾਇਆ ਨਾਮ?
ਬਾਬੇ ਸਾਰੇ ਦੇਵੀ ਦੇਵਤੇ ਬਿਠਾਲੇ ਆ ਅਸੀਂ ਬਾਬਾ ਜੀ, ਤੇ ਉਹਨਾਂ ਦੇ ਕਰਕੇ ਅਸੀਂ ਬਾਬੇ ਦਾ ਢਾਬਾ ਨਾਂ ਲਾ ਦਿੱਤਾ।
ਅੱਛਾ ਜੀ। ਜੀ। ਇੱਥੇ ਵੀਰ ਜੀ ਵੀ ਉਹ ਬਣਾ ਰਹੇ ਨੇ ਰੋਟੀਆਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਬਾਬੇ ਦਾ ਢਾਬਾ ਤੁਸੀਂ ਚਲਾ ਰਹੇ ਹੋ, ਕਦੋਂ ਤੋਂ ਤੁਸੀਂ ਕੰਮ ਕਰ ਰਹੇ ਹੋ ਇਹ?
ਹਾਂਜੀ, ਇਹ 6 ਸਾਲ ਹੋ ਗਏ ਸਾਨੂੰ ਇੱਥੇ। ਹਾਂਜੀ, ਸਾਨੂੰ ਇੱਥੇ 6 ਸਾਲ ਹੋ ਗਏ ਜੀ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ ਜੀ।
ਜੀ।
ਤੇ ਘਰਦਿਆਂ ਦੀ ਤੁਸੀਂ ਹੈਲਪ ਕਰਾਉਂਦੇ ਹੋ, ਮੰਮੀ ਹੋਰਾਂ ਦੀ?
ਹਾਂਜੀ, ਮੰਮਾ ਉਹਨਾਂ ਦੇ ਨਾਲ ਸਾਰੇ ਦਿਨ ਟਾਈਮ ਸਪੈਂਡ ਕਰਾਈਦਾ। ਇੱਧਰਲੀ ਦੁਕਾਨ 'ਤੇ ਵੀ ਪਾਪਾ ਦੇ ਨਾਲ, ਉੱਧਰ ਮਾਡਲ ਹਾਊਸ ਵੀ ਦੁਕਾਨ 'ਤੇ ਕੰਮ ਕਰਾਈਦਾ ਆ, ਅਤੇ ਇੱਧਰ ਮੰਮਾ ਦੇ ਨਾਲ ਸਾਰੇ ਗਾਹਕ ਵੀ ਭੁਗਤਾਈਦੇ ਆ ਨਾਲ।
ਅੱਛਾ ਜੀ, ਮੈਂ ਦੇਖ ਰਹੀ ਪਰੌਂਠਾ ਬੜਾ ਵੱਡਾ ਬਣ ਰਿਹਾ ਤੁਹਾਡੇ ਵੱਲੋਂ।
ਹਾਂਜੀ, ਮੇਰੇ ਵੱਲੋਂ ਤਾਂ ਹਜੇ ਮੇਰਾ ਛੋਟਾ ਜਿਹਾ ਪਰੌਂਠਾ, ਮੰਮਾ ਦੇ ਵੱਡੇ ਵੱਡੇ ਹੁੰਦੇ ਆ, ਜਿੱਦਾਂ ਪਲੇਟ ਵੱਡੀ ਹੁੰਦੀ ਹੈ ਨਾ, ਮੰਮਾ ਦੇ ਪਰੌਂਠੇ ਵੱਡੇ ਹੁੰਦੇ, ਇੱਕ ਪਰੌਂਠੇ ਨਾਲ ਹੀ ਹਰੇਕ ਬੰਦੇ ਦਾ ਢਿੱਡ ਭਰ ਜਾਂਦਾ।
ਅੱਛਾ ਜੀ। ਅੱਛਾ, ਢਿੱਡ ਭਰ ਜਾਂਦਾ ਮਤਲਬ ਇੱਕ ਪਰੌਂਠੇ ਨਾਲ।
ਹਾਂਜੀ।
ਅੱਛਾ ਜੀ। ਸੋ ਉੱਧਰ ਮੱਕੀ ਦੀਆਂ ਰੋਟੀਆਂ ਵੀ ਬਣ ਰਹੀਆਂ ਤੇ ਸਾਗ ਦੀ ਖੁਸ਼ਬੂ ਵੀ ਇੱਥੇ ਤੱਕ ਆ ਰਹੀ ਹੈ। ਤੇ ਹੁਣ ਆਂਟੀ ਜੀ, ਇਹ 'ਚ ਕੀ ਪਾਓਗੇ ਸਾਗ 'ਚ?
ਸਾਗ 'ਚ ਤੜਕੇ ਵਿੱਚ ਹੁਣ ਸਾਗ ਪਾਵਾਂਗੇ, ਤੜਕਾ ਭੁੱਜ ਚੱਲਾ ਆ।
ਜੀ ਜੀ।
ਹਾਂਜੀ, ਮੱਖਣ ਪਾਵਾਂਗੇ।
ਅੱਛਾ, ਮੱਖਣ ਵੀ ਪਾਓਗੇ?
ਹਾਂਜੀ ਹਾਂਜੀ।
ਮਾਂ ਦੇ ਪਿਆਰ ਦੇ ਨਾਲ ਨਾਲ ਇੱਥੇ ਮੱਖਣ ਵੀ ਬਹੁਤ ਸਾਰਾ ਮਿਲਦਾ ਵਾ।
ਹਾਂਜੀ ਹਾਂਜੀ।
ਆਂਟੀ, ਅਸੀਂ ਇੱਥੇ ਇਹ ਵੀ ਸੁਣਿਆ ਵਾ ਕਿ ਤੁਸੀਂ ਵਾਈਟ ਮੱਖਣ ਯੂਜ਼ ਕਰਦੇ ਹੋ, ਕਿ ਤੁਸੀਂ ਘਰੇ ਕੱਢਦੇ ਹੋ?
ਹਾਂਜੀ ਹਾਂਜੀ।
ਅੱਛਾ ਜੀ, ਉਹ ਕਿੱਥੇ? ਉਹ ਨਹੀਂ ਦਿਖ ਰਿਹਾ ਸਾਨੂੰ।
ਉਹ ਹੁਣ ਤਾਂ ਵਿਕ ਗਿਆ, ਸਾਰਾ ਹੀ ਵਿਕ ਗਿਆ।
ਅੱਛਾ ਜੀ, ਉਹ ਵੀ ਤੁਸੀਂ ਘਰੇ ਕੱਢਦੇ ਹੋ?
ਹਾਂਜੀ ਹਾਂਜੀ।
ਅੱਛਾ ਆਂਟੀ ਜੀ, ਪ੍ਰੋਸੈਸ ਕੀ ਹੈ ਆਪਣੇ ਸਾਗ ਬਣਾਉਣ ਦਾ, ਕਿੱਦਾਂ ਕਿੱਦਾਂ ਬਣਾਉਂਦੇ ਹੋ?
ਸਾਗ ਇੱਦਾਂ ਬਣਾਈਦਾ ਵੀ ਲਿਆਈਦਾ ਪਹਿਲਾਂ ਸਾਗ, ਫੇਰ ਉਹਨੂੰ ਲਿਆ ਕੇ ਚੁਗੀਦਾ ਆ, ਚੁੱਕ ਕੇ ਫਿਰ ਧੋਣਾ ਆ, ਛਿੱਲੀਦਾ ਆ।
ਅੱਛਾ ਜੀ। ਤੇ ਕਿੰਨਾ ਕਿਲੋ ਸਾਗ ਤੁਸੀਂ ਇੱਕ ਵਾਰ ਬਣਾਉਂਦੇ ਹੋ?
ਹੁੰਦਾ 15 ਕੁ ਕਿੱਲੋ।
ਅੱਛਾ, ਇਕੱਲੇ ਬਣਾਉਂਦੇ ਹੋ?
ਹਾਂਜੀ ਹਾਂਜੀ, ਚੁਗਣਾ ਵੀ ਆਪ ਨੂੰ ਪੈਂਦਾ, 10 11 11 ਵੱਜ ਜਾਂਦੇ ਆ ਚੁਗਦਿਆਂ ਨੂੰ।
ਕਿੰਨੇ ਘੰਟੇ ਲੱਗ ਜਾਂਦੇ?
ਲੱਗ ਜਾਂਦੇ 5-6 ਘੰਟੇ ਚੁਗਦਿਆਂ ਨੂੰ ਵੀ।
ਅੱਛਾ, ਸਾਗ ਇਕੱਲੇ ਚੁੱਕਦੇ ਨੂੰ?
ਮੇਥੀ ਚੁਗ, ਬਾਥੂ, ਪਾਲਕ, ਕਈ ਚੀਜ਼ਾਂ ਪੈਂਦੀਆਂ ਜਾਣੀ ਵਿੱਚ।
ਅੱਛਾ ਜੀ।
ਤੇ ਉਹ ਚੁਗਣ ਨੂੰ ਤਾਂ ਇਕੱਲਿਆਂ ਨੂੰ ਤਾਂ ਟਾਈਮ ਲੱਗਣਾ ਹੀ ਆ, ਦੋ ਤਿੰਨ ਜਾਣੇ ਹੋਣ ਫਿਰ ਤਾਂ ਟਾਈਮ ਕੁਛ ਵੀ ਨਹੀਂ ਲੱਗਣਾ।
ਹਾਂ। ਅੱਛਾ ਜੀ।
ਇਕੱਲਿਆਂ ਨੂੰ ਫਿਰ ਦੂਸਰਾ ਕੰਮ ਵੀ ਕਰਨਾ ਆ, ਸਾਗ ਦਾ ਵੀ ਕਰਨਾ, ਉੱਠਣਾ ਵੀ ਪੈਂਦਾ ਆ, ਤਾਂ ਕਰਕੇ ਇੰਨਾ ਟਾਈਮ ਲੱਗਦਾ ਇਕੱਲਿਆਂ ਨੂੰ।
ਜੀ। ਤੇ ਉੱਠਦੇ ਕਿੰਨੇ ਵਜੇ ਹੋ?
ਉੱਠਦੇ ਅਸੀਂ 3 ਕੁ ਵਜੇ ਉੱਠਦੇ ਆ, ਸ਼ੁਰੂ ਹੁੰਦੇ ਆ।
ਅੱਛਾ, 3 ਵਜੇ ਉੱਠ ਕੇ ਤੇ ਮਿਹਨਤ ਕਰਨੀ ਸ਼ੁਰੂ ਹੋ ਜਾਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਫਿਰ
ਤੇ ਇਹਦੇ ਪਾਪਾ ਉੱਠਦੇ ਆ 1:30 ਕੁ ਵਜੇ ਉੱਠਦੇ ਆ, ਤੇ ਅਸੀਂ 3 ਕੁ ਵਜੇ ਉੱਠ ਕੇ।
ਸੌਂਦੇ ਕਿੰਨੇ ਵਜੇ?
ਸੌਣ ਦਾ ਤਾਂ ਕੋਈ ਪੁੱਛੇ ਹੀ ਨਾ ਵੀ 12 ਕੁ ਵੱਜ ਜਾਂਦੇ ਸੌਂਦਿਆਂ ਨੂੰ ਵੀ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਫਿਰ ਚੁੱਗ ਕੇ ਸਾਗ ਦਾ ਕੀ ਕਰਦੇ ਉਸ ਤੋਂ ਬਾਅਦ?
ਸਾਗ ਦਾ ਫਿਰ ਪਹਿਲਾਂ ਤਾਂ ਢਾਬੇ ਦਾ ਸਮਾਨ ਬਣਾਉਣਾ ਆ, ਬਾਅਦ ਵਿੱਚ ਫਿਰ ਸ਼ੁਰੂ ਕਰੀਦਾ ਆ।
ਅੱਛਾ ਜੀ, ਚੁਗਣ ਤੋਂ ਬਾਅਦ ਧੋਂਦੇ ਹੋ।
ਹਾਂ,
ਸਾਗ ਦਾ ਦੱਸੋ ਪ੍ਰੋਸੈਸ ਪ੍ਰੋਪਰ ਕਿੱਦਾਂ ਬਣਾਉਂਦੇ ਹੋ, ਕਿੱਦਾਂ ਤੁਸੀਂ ਆਪਣੇ ਪਿਆਰ ਦੇ ਨਾਲ ਇੰਨਾ ਸਵਾਦ ਸਾਗ ਬਣਾਉਂਦੇ ਹੋ?
ਧੋ ਕੇ ਬਣਾਈਦਾ ਸਾਗ, ਚੀਰੀਦਾ ਆ, ਚੀਰ ਕੇ ਪਤੀਲੇ ਵਿੱਚ ਪਾਈਦਾ, ਅੱਗ ਬਾਲੀ ਦੀ ਚੁੱਲ੍ਹੇ 'ਤੇ।
ਅੱਛਾ, ਚੁੱਲ੍ਹੇ ਤੇ ਬਣਾਉਂਦੇ ਹੋ?
ਹਾਂਜੀ, ਚੁੱਲ੍ਹੇ 'ਤੇ ਲੱਕੜੀਆਂ ਬਾਲ ਕੇ ਤੇ ਚੁੱਲ੍ਹੇ 'ਤੇ ਪ੍ਰੋਪਰ ਬਣਾਈਦਾ ਆ।
ਅੱਛਾ ਜੀ। ਅੱਛਾ ਜੀ। ਆਂਟੀ, ਚੁੱਲ੍ਹੇ ਤੇ ਨਾ ਹਿਸਾਬ ਨਹੀਂ ਰਹਿੰਦਾ ਕਿ ਘੱਟ ਕਰਨਾ ਗੈਸ, ਵੱਧ ਕਰਨਾ, ਫਿਰ ਕਿੱਦਾਂ ਕਰਦੇ ਹੋ ਤੁਸੀਂ?
ਨਹੀਂ, ਉਹ 'ਚ ਨਹੀਂ ਕੋਈ ਹੈਗਾ ਵੀ ਮੱਠੀ ਮੱਠੀ ਅੱਗੇ ਰਿੱਝੀ ਜਾਣਾ, ਰਿੱਝੀ ਜਾਣਾ ਆ।
ਲੱਗ ਜਾਂਦੇ 7-8 ਘੰਟੇ ਲੱਗ ਜਾਂਦੇ, ਸਵੇਰ ਤੋਂ ਧਰੇ ਤੇ ਸ਼ਾਮਾਂ ਤੇ ਕਰੇ। ਰਾਤੀ ਅਸੀਂ ਰਾਤ ਨੂੰ ਅੱਲਣ ਪਾਇਆ।
ਅੱਛਾ ਜੀ।
ਰਾਤ ਬਣਾਇਆ ਸੀਗਾ ਸਾਗ।
ਅੱਛਾ ਜੀ।
ਹਾਂਜੀ।
ਮਤਲਬ ਇੰਨੇ ਘੰਟੇ ਲੱਗ ਜੇ, 7 ਤੋਂ 8 ਘੰਟੇ?
ਪ੍ਰੋਪਰ ਇੰਨੇ ਲੱਗਦੇ ਆ।
ਅੱਛਾ ਜੀ।
ਤਾਂ ਹੀ ਤਾਂ ਮਲਾਈ ਬਣਦਾ ਆ ਸਾਗ।
ਬਿਲਕੁਲ ਬਿਲਕੁਲ।
ਹਾਂਜੀ।
ਦਰਸ਼ਕਾਂ ਨੂੰ ਵੀ ਦਿਖਾਓ, ਮਲਾਈ ਵਰਗਾ ਸਾਗ ਹੈ।
ਹਾਂਜੀ, ਬਸ ਆ ਗਿਆ।
ਨਾਲ ਦੀ ਨਾਲ ਤੁਸੀਂ ਵੇਖ ਸਕਦੇ ਹੋ, ਇੱਥੇ ਇੱਕ ਸਾਈਡ ਤੇ ਮੱਕੀ ਦੀ ਰੋਟੀ ਬਣਦੀ ਪਈ, ਦੂਜੇ ਪਾਸੇ ਕਿੰਨਾ ਵੱਡਾ ਆਲੂ ਦਾ ਪਰੌਂਠਾ ਵੀ ਬਣਦਾ ਪਿਆ।
ਹਾਂਜੀ ਹਾਂਜੀ।
ਆਂਟੀ, ਸਾਗ ਦਿਖਾਓ ਇਧਰੋਂ। ਇੱਧਰ ਨਾਲ ਦੀ ਨਾਲ ਤੜਕਾ ਵੀ ਲੱਗ ਰਿਹਾ ਸਾਗ ਦੇ ਲਈ। ਆਂਟੀ ਨੇ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਵਾ ਇਹਦੇ ਵਿੱਚ, ਮੱਖਣ ਪਿਆ ਵਾ, ਲਸਣ, ਪਿਆਜ਼, ਜੀਰਾ, ਹੋਰ ਵੀ ਬਹੁਤ ਸਾਰੀਆਂ ਇਸ ਦੇ ਵਿੱਚ ਚੀਜ਼ਾਂ ਪਈਆਂ ਨੇ। ਫਿਰ ਦਰਸ਼ਕਾਂ ਨੂੰ ਨਾਲ ਦੀ ਨਾਲ ਉਹ ਚੀਜ਼ ਦਿਖਾਉਂਦੇ ਆ ਜਿਸ ਨੂੰ ਵੇਖਣ ਦੇ ਲਈ ਅਸੀਂ ਸਾਰੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹਾਂ, ਸਾਗ। ਮਲਾਈ ਵਰਗਾ ਸਾਗ ਆਂਟੀ ਨੂੰ ਬਣਾਉਣ ਦੇ ਲਈ 7 ਤੋਂ 8 ਘੰਟੇ ਲੱਗਦੇ ਨੇ। ਹੁਣ ਆਂਟੀ ਵਿੱਚ ਮਿਰਚਾਂ ਪਾਉਣ ਲੱਗੇ ਨੇ।
ਹਾਂਜੀ, ਮਿਰਚਾਂ ਨਾਲ ਸਵਾਦ ਲੱਗਦੀ ਆ।
ਬਿਲਕੁਲ ਬਿਲਕੁਲ, ਟੇਸਟ ਵਧ ਜਾਂਦਾ ਵਾ।
ਕਰਾਰਾ ਬਣ ਜਾਂਦਾ ਨਾ। ਹਾਂਜੀ ਹਾਂਜੀ।
ਤੇ ਕਿੱਦਾਂ ਫਿਰ ਤੁਸੀਂ ਜਿਹੜੇ ਖਾਣ ਆਉਂਦੇ ਨੇ ਕਸਟਮਰਸ ਦੇ ਹਿਸਾਬ ਦੇ ਨਾਲ ਮਿਰਚਾਂ ਪਾਉਂਦੇ ਜਾਂ ਆਪਣੇ ਹਿਸਾਬ ਨਾਲ ਪਾ ਕੇ ਦਿੰਦੇ ਹੋ?
ਨਹੀਂ, ਆਪਣੇ ਹਿਸਾਬ ਨਾਲ ਪਾਈ ਦੀ ਆ, ਫਿਰ ਦੂਸਰੀ ਮਿਰਚ ਨਾਲ ਦੇ ਦਈਦੀ ਆ।
ਅੱਛਾ ਜੀ।
ਹਾਂਜੀ।
ਜੇ ਕੋਈ ਡਿਮਾਂਡ ਕਰੇ ਕਿ ਤੇਜ਼ ਕਰ ਦੋ ਫਿਰ?
ਹਾਂਜੀ, ਫੇਰ ਕਰ ਦਈਦੀ ਆ ਤੇਜ਼।
ਅੱਛਾ ਜੀ।
ਹਾਂਜੀ।
ਦਿਖਾਓ ਦਰਸ਼ਕਾਂ ਨੂੰ ਜ਼ਰੂਰ ਆਪਣਾ ਮਲਾਈ ਵਰਗਾ ਸਾਗ।
ਹਾਂਜੀ ਹਾਂਜੀ। ਇੱਕ ਮਿੰਟ, ਗਰਮ ਆ ਲਓ, ਆ ਦੇਖੋ ਜੀ।
ਅਰੇ ਵਾਹ! ਇਹ ਤੁਸੀਂ ਕਿਸੇ ਮਸ਼ੀਨ ਦੇ ਨਾਲ ਘੋਟਿਆ ਵਾ ਜਾਂ?
ਨਹੀਂ, ਹੱਥ ਨਾਲ ਹੀ, ਹੱਥ ਨਾਲ।
ਅੱਛਾ।
ਆ ਮੋਢੇ ਦੁਖਣ ਲੱਗ ਪੈਂਦੇ ਹੱਥ ਨਾਲ।
ਅੱਛਾ ਜੀ। ਅੱਛਾ ਜੀ, ਹੱਥ ਦੇ ਨਾਲ ਤੁਸੀਂ ਕਿੰਨੇ ਘੰਟੇ ਘੋਟਦੇ ਹੋ ਫਿਰ ਸਾਗ ਨੂੰ?
ਲੱਗ ਜਾਂਦਾ ਅੱਧੇ ਘੰਟੇ ਤੋਂ ਘੰਟਾ ਲੱਗ ਜਾਂਦਾ ਹੈ ਪੂਰਾ ਹੀ।
ਅੱਛਾ ਜੀ।
ਹਾਂਜੀ।
ਥੱਕਦੇ ਨਹੀਂ ਆਂਟੀ ਇਸ ਉਮਰ ਦੇ ਵਿੱਚ?
ਥੱਕ ਤਾਂ ਜਾਂਦੇ, ਹੁਣ ਮਜਬੂਰੀਆਂ ਆ ਘਰਾਂ ਦੀਆਂ ਬਹੁਤ ਜ਼ਿਆਦੀਆਂ।
ਜੀ, ਤੇ ਉਮਰ ਕਿੰਨੀ ਆਂਟੀ ਤੁਹਾਡੀ?
ਉਮਰ ਹੈਗੀ ਆ 54 55 ਸਾਲ ਦੀ।
ਅੱਛਾ ਜੀ।
ਹਾਂਜੀ।
ਤੇ ਇਕੱਲੇ ਹੀ ਕਰਦੇ ਹੋ ਸਾਰਾ?
ਇਕੱਲੇ ਇਕੱਲੇ, ਢਾਬੇ ਦਾ ਹੀ ਵਿੱਚ ਇਕੱਲਾ ਹੀ ਕਰਨਾ ਆ।
ਅੱਛਾ ਜੀ।
ਤੇ ਇਹ ਸਾਗ ਦਾ ਵੀ ਇਕੱਲਿਆਂ ਨੇ ਕਰਨਾ ਆ, ਤੇ ਅਸੀਂ ਤਿੰਨੇ ਜਾਣੇ ਕਰਦੇ ਕੰਮ।
ਅੱਛਾ ਜੀ। ਮੈਨੂੰ ਲੱਗਦਾ ਬਹੁਤ ਸੋਹਣੀ, ਦੇਖ ਸਕਦੇ ਹੋ ਕਿ ਬਹੁਤ ਸੋਹਣਾ ਇੱਥੇ ਸਾਗ ਰੈਡੀ ਹੋ ਰਿਹਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਰੇ ਮਸਾਲੇ ਉੱਪਰ ਆ ਰਹੇ ਆ, ਇੱਕਦਮ ਕਹਿ ਸਕਦੇ ਕਿ ਖੁਸ਼ਬੂ ਇੱਥੇ ਤੱਕ ਆ ਰਹੀ ਆ।
ਹਾਂਜੀ।
ਜੀ। ਤੇ ਹੋਰ ਦੱਸੋ ਆਂਟੀ, ਇਸ ਦੇ ਵਿੱਚ ਹੋਰ ਕੀ ਕੀ ਵੱਖਰੀਆਂ ਚੀਜ਼ਾਂ ਪਾਉਂਦੇ ਹੋ ਜੋ ਤੁਸੀਂ ਘੋਟਦੇ ਹੋ ਸਾਗ ਨੂੰ? ਅੱਲਣ ਵਗੈਰਾ ਦਾ ਕੀ ਹਿਸਾਬ ਹੁੰਦਾ, ਕਿਉਂਕਿ ਸਾਗ ਬਹੁਤ ਜ਼ਿਆਦਾ ਬਣਾਉਂਦੇ ਹੋ ਤੁਸੀਂ?
ਅੱਲਣ ਪਾਈਦਾ ਇਹਦੇ ਵਿੱਚ, ਮੱਕੀ ਦਾ ਆਟਾ।
ਅੱਛਾ ਜੀ, ਮੱਕੀ ਦਾ ਆਟਾ ਵੀ ਕੁਝ ਤੁਸੀਂ?
ਮੱਕੀ ਦਾ ਆਟਾ, ਮੱਕੀ ਦਾ ਆਟੇ ਨਾਲ ਹੀ ਲੇਸ ਜਿਹੀ ਬਣਦੀ ਆ ਤੇ ਉਹਨਾਂ ਟੇਸਟ ਲੱਗਦਾ ਆ।
ਅੱਛਾ ਜੀ। ਹਾਂ, ਤੇ ਮੱਕੀ ਦੇ ਆਟੇ ਦੀ ਵੀ ਕਹਿੰਦੇ ਕਿ ਵੱਖੋ ਵੱਖਰਾ ਸਵਾਦ ਹੁੰਦਾ ਨਾ, ਆਟਾ ਕਿੱਥੋਂ ਲੈ ਕੇ ਆਉਂਦੇ ਹੋ ਫਿਰ ਤੁਸੀਂ?
ਹਾਂਜੀ ਹਾਂਜੀ, ਵੱਖਰਾ। ਅਸੀਂ ਚੱਕੀ ਤੋਂ ਲਿਆਈਦਾ ਆ।
ਅੱਛਾ ਜੀ।
ਹਾਂਜੀ।
ਸਪੈਸ਼ਲ ਲੈ ਕੇ ਆਉਂਦੇ ਹੋ ਮਤਲਬ, ਹਨਾ?
ਹਾਂਜੀ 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 ਹਾਂਜੀ।
ਸੋ ਮਾਂ ਦੇ ਪਿਆਰ ਦੇ ਨਾਲ ਨਾਲ ਇੱਥੇ ਖਾਣ ਦੇ ਲਈ ਬਹੁਤ ਸਵਾਦਿਸ਼ਟ ਖਾਣਾ ਮਿਲਦਾ ਵਾ। ਵੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ, ਮੱਕੀ ਦੀ ਰੋਟੀ ਵੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ।
ਇਹ ਦੇਖੋ, ਸਾਗ ਦੀ ਤਾਂ ਮੈਂ ਕਹਿੰਦੀ ਕਿ ਇੱਥੇ ਤੱਕ ਖੁਸ਼ਬੂ ਆ ਰਹੀ ਹੈ ਸਾਗ ਦੀ, ਬਹੁਤ ਹੀ ਵਧੀਆ ਸਾਗ ਬਣ ਰਿਹਾ ਵਾ। ਸੋ ਇੱਥੇ ਖਾਸ ਤੌਰ ਤੇ ਤੁਹਾਨੂੰ ਸਾਗ ਮਿਲੇਗਾ, ਨਾਲ ਦੀ ਨਾਲ ਤੁਹਾਨੂੰ ਪਰੌਂਠੇ ਵੀ ਮਿਲਣਗੇ, ਮੱਕੀ ਦੀ ਰੋਟੀ ਵੀ ਮਿਲੇਗੀ, ਮੱਖਣ ਮਿਲੇਗਾ, ਘਰ ਦਾ ਕੱਢਿਆ ਹੋਇਆ ਚਿੱਟਾ ਮੱਖਣ ਇਹਨਾਂ ਦੇ ਵੱਲੋਂ ਤਿਆਰ ਕੀਤਾ ਜਾਂਦਾ, ਉਹ ਸਾਗ ਦੇ ਵਿੱਚ ਪਾਇਆ ਜਾਂਦਾ ਵਾ। ਆਂਟੀ ਜੀ, ਲੋਕੇਸ਼ਨ ਦੱਸ ਦਿਓ ਤੁਸੀਂ ਆਪਣੀ ਕਿ ਤਾਂ ਜੋ ਜੇਕਰ ਬਾਹਰੋਂ ਲੋਕ ਆਉਂਦੇ ਨੇ ਤਾਂ ਕਿਵੇਂ ਤੁਹਾਡੇ ਨਾਲ ਸੰਪਰਕ ਕਰਨ, ਕਿਵੇਂ ਤੁਹਾਡੇ ਢਾਬੇ ਤੇ ਪਹੁੰਚਣ।
ਨੀਅਰ ਸਤਨਾਮ ਸਟੋਨਿਕਸ ਸਤਨਾਮ।
ਵੀਰ ਜੀ ਉਹਨਾਂ ਨੂੰ ਪੁੱਛ ਲਾਂਦੇ, ਆਂਟੀ ਉਹਨਾਂ ਨੂੰ ਮੈਨੂੰ ਲੱਗਦਾ ਐਗਜ਼ੈਕਟ ਪਤਾ ਨਹੀਂ ਆ। ਵੀਰ ਜੀ, ਕੀ ਲੋਕੇਸ਼ਨ ਕੀ ਹੈ?
ਹਾਂਜੀ, ਨੀਅਰ ਹੈਗਾ ਆ ਸਤਨਾਮ ਮਾਰਬਲ ਵਾਲੇ ਤੇ ਤਿਲਕ ਨਗਰ ਮੋੜ ਪੈਂਦਾ ਨਕੋਦਰ ਰੋਡ ਚੋਂ, ਨਕੋਦਰ ਰੋਡ ਆ ਇਹ।
ਅੱਛਾ ਜੀ, ਨਕੋਦਰ ਰੋਡ ਤੇ ਆ ਮੇਨ ਤੁਹਾਡਾ ਇਹ ਢਾਬਾ?
ਹਾਂਜੀ ਹਾਂਜੀ, ਮੇਨ ਨਕੋਦਰ ਰੋਡ ਤੇ ਆ, ਤਿਲਕ ਨਗਰ ਮੋੜ ਤੇ ਸਤਨਾਮ ਮਾਰਬਲ ਦੇ ਨਾਲ ਨੀਅਰ ਹੀ ਆ, ਨਾਲ ਹੀ।
ਅੱਛਾ ਜੀ।
ਹਾਂਜੀ।
ਸੋ ਨਕੋਦਰ ਰੋਡ ਤੇ ਤੁਹਾਨੂੰ ਮਿਲੇਗਾ ਢਾਬਾ, ਜਿੱਥੇ ਤੁਸੀਂ ਆ ਕੇ ਖਾ ਸਕਦੇ ਹੋ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਠੰਡ ਦੇ ਵਿੱਚ ਤੁਸੀਂ ਜਿੱਥੇ ਆਣਾ ਹੈ ਪੰਜਾਬ ਦੇ ਵਿੱਚ, ਖਾਸ ਤੌਰ ਤੇ ਜਲੰਧਰ ਦੇ ਵਿੱਚ ਪਹੁੰਚ ਰਹੇ ਹੋ, ਤਾਂ ਆਂਟੀ ਹੋਰਾਂ ਦੇ ਤੁਸੀਂ ਬਾਬੇ ਦੇ ਢਾਬੇ ਤੇ ਜ਼ਰੂਰ ਆਣਾ ਹੈ ਤੇ ਇੱਥੇ ਦੇ ਮੱਕੀ ਦਾ ਰੋਟੀ ਤੇ ਸਰੋਂ ਦਾ ਸਾਗ ਤੁਸੀਂ ਜ਼ਰੂਰ ਖਾ ਕੇ ਜਾਣਾ ਹੈ। ਸੋ ਜਦੋਂ ਰੈਡੀ ਹੁੰਦਾ ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਦੀ ਨਾਲ ਟੇਸਟ ਬਾਰੇ ਜ਼ਰੂਰ ਦੱਸਾਂਗੇ ਕਿਹੋ ਜਿਹਾ ਟੇਸਟ ਹੈ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਦੀ। ਪਲੇਟ ਰੈਡੀ ਹੋ ਰਹੀ ਆ, ਵੇਖ ਸਕਦੇ ਹੋ ਕਿ ਦਹੀਂ ਪਾਤਾ ਆਂਟੀ ਜੀ ਹੋਰਾਂ ਨੇ, ਸਾਗ ਪਾ ਦਿੱਤਾ, ਮੂਲੀਆਂ ਨਾਲ ਰੱਖ ਦਿੱਤੀਆਂ ਸੈਲਡ ਦੇ ਤੌਰ ਤੇ, ਤੇ ਹੁਣ ਇਸ ਦੇ ਵਿੱਚ ਮੱਖਣ ਪੈਣ ਜਾ ਰਿਹਾ ਵਾ। ਸੋ ਮੱਖਣ ਵੀ ਐਕਸਾਈਟਮੈਂਟ ਦੇ ਨਾਲ ਸਾਰਿਆਂ ਨੂੰ ਨਾ ਜਦੋਂ ਸਾਗ ਬਣਦਾ ਵਾ ਸਭ ਨੂੰ ਚਾਅ ਜਿਹਾ ਹੁੰਦਾ ਵਾ ਕਿ ਜੇ ਸਾਗ ਬਣਿਆ ਵਾ ਤੇ ਸਾਗ ਦੇ ਵਿੱਚ ਦੇਸੀ ਘਿਓ ਜਾਂ ਮੱਖਣ ਜ਼ਰੂਰ ਪੈਣਾ ਚਾਹੀਦਾ ਹੈ। ਸੋ ਮੱਖਣ ਪੈਣ ਜਾ ਰਿਹਾ, ਵਾਈਟ ਦੇ ਨਾਲ ਨਾਲ ਦੂਸਰਾ ਬਟਰ ਪੈ ਰਿਹਾ ਵਾ ਮਿਕਸ। ਸੋ ਮੱਕੀ ਦੀ ਰੋਟੀ ਵੀ ਰੈਡੀ ਹੋ ਚੁੱਕੀ ਹੈ। ਸੋ ਪਲੇਟ ਲੱਗ ਗਏ, ਮਤਲਬ ਕਿ ਲੱਗ ਚੁੱਕੀ ਆ ਆਲਮੋਸਟ। ਹੁਣ ਦਰਸ਼ਕਾਂ ਨੂੰ ਖਾ ਕੇ ਦੱਸਾਂਗੇ ਕਿ ਇਸ ਪਲੇਟ ਦੇ ਵਿੱਚ ਜੋ ਆਂਟੀ ਜੀ ਦੇ ਵੱਲੋਂ ਸਾਗ ਬਣਾਇਆ ਗਿਆ, ਉਹ ਮਿਰਚ ਵੀ ਰੱਖ ਦਿੱਤੀ ਆਂਟੀ ਉਹਨਾਂ ਨੇ। ਜੇਕਰ ਮਿਰਚ ਸਾਗ ਦੇ ਵਿੱਚ ਘੱਟ ਲੱਗੇ ਤਾਂ ਤੁਹਾਨੂੰ ਐਕਸਟਰਾ ਮਿਰਚ ਵੀ ਮਿਲੇਗੀ। ਸੋ ਥਾਲੀ ਲੱਗ ਚੁੱਕੀ ਹੈ, ਉਹ ਵੀ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿ ਕਿਹੋ ਜਿਹਾ ਸਵਾਦ ਹੈ ਇਸ ਪਲੇਟ ਦਾ। ਸੋ ਵੇਖ ਸਕਦੇ ਹੋ ਮੱਕੀ ਦੀ ਰੋਟੀ ਮੈਂ ਤੁਹਾਨੂੰ ਪਹਿਲਾਂ ਹੀ ਦਿਖਾਈ ਕਿ ਬਹੁਤ ਹੀ ਸੋਹਣੀ ਹੈ, ਦੇਖਣ ਦੇ ਵਿੱਚ ਤਾਂ ਬਹੁਤ ਸੋਹਣੀ ਲੱਗ ਰਹੀ ਹੈ, ਖਾ ਕੇ ਵੀ ਤੁਹਾਨੂੰ ਦੱਸਾਂਗੇ। ਸੋ ਇੱਕ ਪਾਸੇ ਸਾਗ ਵੇਖ ਸਕਦੇ ਹੋ ਕਿੰਨਾ ਪਿਆਰਾ ਸਾਗ ਹੈ, ਦੇਖਣ ਦੇ ਵਿੱਚ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਖੂਬਸੂਰਤ ਵੀ ਲੱਗ ਰਹੀਆਂ ਨੇ, ਦਿਲ ਕਰ ਰਿਹਾ ਵਾ, ਖੁਸ਼ਬੂ ਵੀ ਇਹਨਾਂ ਦੀ ਬਹੁਤ ਸੋਹਣੀ ਹੈ, ਦਿਲ ਕਰ ਰਿਹਾ ਕਿ ਹੁਣੇ ਖਾ ਲਈਏ ਫਟਾਫਟ। ਸੋ ਖਾ ਕੇ ਦੱਸਦੀ ਹਾਂ ਤੁਹਾਨੂੰ ਕਿਹੋ ਜਿਹਾ ਟੇਸਟ ਹੈ। ਬਹੁਤ ਹੀ ਜ਼ਿਆਦਾ ਗਰਮ ਹੈ, ਖਾਂਦੇ ਆ ਇਹਨੂੰ। ਬਹੁਤ ਹੀ ਜ਼ਿਆਦਾ ਟੇਸਟੀ ਆ ਸਾਗ। ਕਹਿ ਸਕਦੇ ਹਾਂ ਕਿ ਜਿਵੇਂ ਘਰ 'ਚ ਨਹੀਂ ਬਣਦਾ ਹੁੰਦਾ, ਸਾਡੇ ਸਾਰਿਆਂ ਨੇ ਮਾਵਾਂ ਬਣਾਉਂਦੀਆਂ ਘਰਾਂ ਦੇ ਵਿੱਚ ਨਾਰਮਲੀ, ਉਹੋ ਜਿਹਾ ਟੇਸਟ ਹੈ, ਬਹੁਤ ਹੀ ਪਿਆਰਾ ਟੇਸਟ ਆ। ਔਰ ਮੱਕੀ ਦੀ ਰੋਟੀ ਵੀ ਇੰਨੀ ਜ਼ਿਆਦਾ ਸੌਫਟ ਹੈ ਨਾ, ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਆ। ਸੋ ਸਾਗ ਵੀ ਦੇਖ ਸਕਦੇ ਹੋ, ਇਸ ਦੇ ਵਿੱਚ ਲਸਣ, ਪਿਆਜ਼, ਅਦਰਕ, ਹਰ ਇੱਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲੇਗੀ ਜੋ ਨਾਰਮਲੀ ਅਸੀਂ ਘਰਾਂ ਦੇ ਵਿੱਚ ਪਾਉਂਦੇ ਹਾਂ। ਵੇਖ ਸਕਦੇ ਹੋ ਮੱਖਣ ਦੇ ਨਾਲ ਤੁਹਾਨੂੰ ਇਹ ਘਰ ਦਾ ਕੱਢਿਆ ਮੱਖਣ ਦੇ ਨਾਲ ਦੀ ਨਾਲ ਤੁਹਾਨੂੰ ਬਟਰ ਜਿਹੜਾ ਮਾਰਕੀਟ 'ਚੋਂ ਮਿਲਦਾ ਉਹ ਵੀ ਤੁਹਾਨੂੰ ਜ਼ਰੂਰ ਮਿਲੇਗਾ ਇੱਥੇ।
ਸੋ ਬਹੁਤ ਜ਼ਿਆਦਾ ਟੇਸਟੀ ਹੈ। ਜੇਕਰ ਤੁਸੀਂ ਇੱਥੇ ਜਲੰਧਰ ਆ ਰਹੇ ਹੋ, ਖਾਸ ਤੌਰ ਤੇ ਬਾਬੇ ਦੇ ਢਾਬੇ ਤੇ ਆਉਣਾ ਹੈ ਤੇ ਇੱਥੇ ਆ ਕੇ ਤੁਸੀਂ ਇਹ ਜ਼ਰੂਰ ਟੇਸਟ ਕਰਕੇ ਜਾਣਾ ਹੈ। ਸੋ ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਸਾਡੇ ਇਸ ਪ੍ਰੋਗਰਾਮ ਨੂੰ ਆਪਣਾ ਪਿਆਰ ਜ਼ਰੂਰ ਕਰਿਓ ਤੇ ਪਿਆਰ ਤੁਸੀਂ ਦੇਣਾ ਹੈ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੇ ਇਸ ਵੀਡੀਓ ਬਾਬਤ ਤੁਹਾਡੀ ਜੋ ਰਾਏ ਹੈ ਸਾਨੂੰ ਕਮੈਂਟ ਕਰਕੇ। ਸੋ ਜੁੜੇ ਰਹੋ RPD 24 ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।